ਦੋਸਤੋ, ਅਸੀਂ ਇਸ ਵਕਤ ਜਿਹੜਾ ਯੂਨੀਵਰਸਿਟੀ ਵਾਲਾ ਪੁਲ ਆ, ਬਾਦਲ ਰੋਡ ਵਾਲਾ, ਉੱਥੇ ਖੜੇ ਆ। ਅੱਜ ਪਿੰਡ ਘੁੱਦੇ, ਨਾ ਸੌਰੀ, ਪਿੰਡ ਕਾਲ ਝਰਾਣੀ ਕੇਜਰੀਵਾਲ ਤੇ ਭਗਵੰਤ ਮਾਨ ਨੇ ਆਉਣਾ ਹੈ। ਹੁਣ ਦੇਖੋ, ਆਹ ਜਿਹੜੀ ਗੰਦਗੀ ਆ, ਗੰਦਗੀ ਨੂੰ ਲੁਕਾਉਣ ਦੇ ਲਈ ਇੱਥੇ ਪਰਦਾ ਲਾਇਆ ਗਿਆ ਹੈ ਵੀ ਕਿਸੇ ਨੂੰ ਇਹ ਨਾ ਦਿਸੇ, ਵੀ ਜਿਹੜੇ ਬਾਹਰੋਂ ਵੀਆਈਪੀ ਆਉਂਦੇ ਨੇ, ਉਹਨਾਂ ਨੂੰ ਇਹ ਲੱਗੇ ਕਿ ਇੱਥੇ ਬੜੀ ਸਾਫ਼ ਸਫਾਈ ਆ। ਸੋ ਦੇਖੋ, ਐਂ ਜਾ ਕੇ ਜਿਹੜਾ ਇੱਥੇ ਲੁਕੋਇਆ ਜਾਂਦਾ ਸਮਾਨ। ਅੱਗੇ ਸਾਫ਼ ਕਰਤਾ ਦੇਖੋ ਸਾਰਾ, ਪਰ ਦੂਰ ਦਰਾਡੇ ਤੱਕ ਦੇਖੀਏ ਤਾਂ ਸਾਰੀ ਗੰਦਗੀ ਗੰਦਗੀ ਤੁਹਾਨੂੰ ਨਜ਼ਰ ਆਏਗੀ। ਸੋ ਬੜੀ ਇੰਟਰਸਟਿੰਗ ਚੀਜ਼ ਹੈ ਜੀ। ਕਹਿੰਦੇ ਵੀ ਨੱਕ ਨਾਲੋਂ ਲਾਹ ਕੇ ਗੱਲ੍ਹ ਦੇ ਉੱਤੇ ਲਾਉਣ ਵਾਲੀ ਗੱਲ ਕੀਤੀ ਹੋਈ ਹੈ। ਦੇਖੋ, ਇੱਥੋਂ ਸਫਾਈ ਕਰਤੀ ਆ, ਦੇਖੋ ਤੁਹਾਨੂੰ ਸਾਰਾ ਦਿਸ ਰਿਹਾ। ਅੱਗੇ ਸਫਾਈ ਆ ਉਨੀ ਕੁ, ਉਹ ਦੇਖੋ ਧੁਰੋ ਧੁਰ ਵਧੀਆ ਚਮਕਾਇਆ, ਤੁਹਾਨੂੰ ਦਿਖਾਵਾਂਗੇ। ਪੁਲ ਦੇ ਉੱਤੇ ਤਾਂ ਗਾਰ ਗੂਰ ਹਜੇ ਨਹੀਂ ਚੱਕੀ, ਪਰ ਆਹ ਦੇਖੋ ਪਰਦਾ ਲਾ ਕੇ ਛੁਪਾਉਣ ਦੀ ਕੋਸ਼ਿਸ਼ ਕੀਤੀ ਆ।